ਰਾਜਸਥਾਨ ਦੇ ਵਿੱਚ ਖੜੇ ਆ ਮਿੱਤਰੋ, ਆਹ ਟਿੱਬੇ ਦੇ ਉੱਤੇ ਆ ਪਿੱਛੇ ਦੇਖ ਰਹੇ ਹੋਗੇ ਨਾ, ਆਹ ਟਿੱਬੇ ਹੈਗੇ ਤੇ ਪਰ ਇਹ ਟਿੱਬਿਆਂ ਦੇ ਵਿੱਚ ਵੀ ਬਾਈ ਖਜ਼ਾਨਾ ਲੁਕਿਆ ਹੋਇਆ। ਤੁਸੀਂ ਸ਼ਾਇਦ ਐਂ ਸੋਚਦੇ ਹੋਵੋਗੇ ਯਾਰ ਇਹ ਤਾਂ ਟਿੱਬੇ ਇੱਥੇ ਤਾਂ ਹੁੰਦਾ ਹੀ ਕੁਝ ਨਹੀਂ ਹੋਣਾ, ਸਰੋਂ ਵੀ ਨਹੀਂ ਹੁੰਦੀ ਹੋਣੀ, ਪਰ ਬਈ ਖਜ਼ਾਨਾ ਲੁਕਿਆ ਹੋਇਆ ਇਸ ਪੈਲੀ ਦੇ ਥੱਲੇ। ਤੇ ਬਾਈ ਬੱਗਾ ਆਪਣੇ ਨਾਲ। ਬੱਗੇ ਬਾਈ, ਮੈਂ ਐਂ ਕਿਹਾ ਵੀ ਆਹ ਪੈਲੀ ਦੇ ਥੱਲੇ ਖਜ਼ਾਨਾ ਨੱਪਿਆ ਹੋਇਆ, ਬਾਈ ਇਹ ਗੱਲ ਸੱਚੀ ਹੈ?
ਹਾਂਜੀ, ਸੱਚੀ ਹੈ।
ਬਾਈ ਨੇ ਕਿਹਾ ਵੀ ਸੱਚੀ ਗੱਲ ਹੈ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਨਾ ਇੱਥੇ ਝੋਨਾ ਹੋਵੇ, ਨਾ ਨਰਮਾ, ਨਾ ਸਰੋਂ, ਨਾ ਛੋਲੇ, ਗੱਲ ਕੀ ਹੈ ਬਈ? ਪਹਿਲਾਂ ਤਾਂ ਚੱਲ ਖਜ਼ਾਨੇ ਵਾਲੀ ਗੱਲ ਮੈਂ ਦੱਸਦਾ ਬਾਈ, ਇੱਥੇ ਹੁੰਦਾ ਕੀ ਆਵਾਨ ਚ, ਕਿਹੜੀ ਫਸਲ ਹੁੰਦੀ ਹੈ?
ਨਰਮਾ, ਕਣਕ, ਸਾਰਾ ਕੁਝ ਹੀ ਹੁੰਦਾ ਬਾਈ।
ਹੁੰਦਾ ਤੇ ਹੈ ਤਾਂ ਬਈ ਆਹ ਮਗਰ ਤਾਂ ਟਿੱਬੇ ਆ ਸਾਰੇ, ਵਾਹਣ ਤਾਂ ਨਰਮ ਹੈ ਇਹ ਕਿ ਨਹੀਂ?
ਹੂੰ, ਵਧੀਆ ਹੁੰਦਾ। ਟਿੱਬ ਨਹੀਂ ਨਹੀਂ, ਤੇ ਵਧੀਆ ਫਸਲ ਹੁੰਦੀ ਹੈ ਬਾਈ, ਜਾਨ ਬਹੁਤ।
ਅੱਛਾ,
ਹਾਂ, ਪਾਣੀ ਵਧੀਆ ਇੱਥੇ, ਮਿੱਠੇ ਪਾਣੀ।
ਪਾਣੀ ਬਾਈ ਇੱਕ ਤਾਂ ਆਹ ਦਿਖਾ ਦਈਏ ਪਹਿਲਾਂ ਤਾਂ, ਇਹ ਆਹ ਤੁਹਾਨੂੰ ਦਿਸ ਰਹੀ ਹੋਊਗੀ ਬਾਈ, ਇੱਥੇ ਆ ਕੱਸੀ ਹੈਗੀ, ਇਹ ਆਹ ਬਈ ਦੇਖ ਲਓ, ਇੱਥੋਂ ਹੀ ਕੱਸੀ ਨਿਕਲਦੀ ਹੈਗੀ, ਆ ਜਮਾਂ ਨਾਲ ਹੀ ਹੈਗੀ ਤੇ ਕੱਸੀ ਦਾ ਪਾਣੀ ਇੱਥੇ ਆਉਂਦਾ ਹੈਗਾ। ਤੇ ਬਾਕੀ ਹੁਣ ਆਪਾਂ ਖਜ਼ਾਨੇ ਵਾਲੀ ਗੱਲ ਬੱਗੇ ਤੋਂ ਪੁੱਛ ਲਈਏ। ਬੱਗੇ ਬਾਈ, ਖਜ਼ਾਨੇ ਵਾਲੀ ਕੀ ਗੱਲਬਾਤ ਹੈ, ਕਿਵੇਂ ਖਜ਼ਾਨਾ ਇਹਦੇ ਥੱਲੇ ਦੱਬਿਆ ਹੋਇਆ?
ਇੱਥੇ ਬਾਈ ਥੱਲੇ ਜ਼ਮੀਨ ਦੇ ਥੱਲੇ ਨਾ ਜਿਪਸਮ ਹੈ।
ਜਿਪਸਮ ਕਿੰਨਾ ਕੁ ਡੂੰਘਾ ਬਾਈ?
ਹਾਂ, ਉਹ ਦਸ ਫੁੱਟ ਡੂੰਘਾ ਹੈ।
ਦਸ ਫੁੱਟ ਪੱਟ ਤਾਂ ਜਿਪਸਮ ਨਿਕਲਿਓ, ਤੇ ਉਹ ਫਿਰ ਕਿੰਨਾ ਕੁ ਨਿਕਲਦਾ ਬਈ?
ਹੂੰ,
ਮੰਨ ਲਓ ਆਪਾਂ ਕਹਿ ਦਈਏ ਇੱਕ ਵਿੱਘੇ ਚੋਂ ਕਿੰਨਾ ਕੁ ਜਿਪਸਮ ਨਿਕਲ ਜਾਂਦਾ ਰੁਪਈਆਂ ਦੇ ਹਿਸਾਬ ਨਾਲ?
ਰੁਪਈਆਂ ਦੇ ਹਿਸਾਬ ਨਾਲ ਦਸ ਲੱਖ ਦਾ ਰੇਟ ਹੈ ਜੀ ਹੁਣ। ਦਸ ਜਿਹੜੀ ਦਸ ਫੁੱਟ ਦੇ ਡੂੰਘੇ ਤੇ ਉਹ ਤਾਂ ਦਸ ਲੱਖ ਹੈ, ਜਿਹੜਾ ਉਦੋਂ ਡੂੰਘਾਈ ਜ਼ਿਆਦਾ ਉਹਦੀ ਅੱਠ ਲੱਖ ਸੱਤ ਲੱਖ ਆਏਂ ਆ।
ਅੱਛਾ, ਹਾਂ, ਅੱਛਾ, ਵੀ ਫਸਲ ਤੋਂ ਬਿਨਾਂ ਦੀ ਗੱਲਬਾਤ ਹੈ, ਫਸਲ ਤੋਂ ਬਿਨਾਂ ਹੀ ਬਾਈ ਇਹਦੇ ਚੋਂ ਦਸ ਲੱਖ ਰੁਪਏ ਨਿਕਲ ਸਕਦਾ।
ਹੂੰ,
ਉਹ ਇੱਕ ਵਾਰੀ ਨਿਕਲ ਗਿਆ ਬਾਈ ਤੇ ਫਿਰ ਵਾਹਣ ਫਿਰ ਦੁਬਾਰਾ ਨੀਵਾਂ ਹੋ ਜੂ, ਤੇ ਫਿਰ ਉਹ ਕੋਰ ਕੂਰ ਪਾਉਂਗੇ ਜਾਂ ਕਿਵੇਂ ਕਰੋਗੇ? ਫਿਰ ਵਾਹਣ ਨੀਵਾਂ ਹੀ ਰਹਿ ਜੂ ਫਿਰ
ਵਾਹਣ ਤਾਂ ਮਿੱਟੀ ਤਾਂ ਵਾਧੂ ਪਈ ਇੱਥੇ, ਮਿੱਟੀ ਬਸ ਉਹ ਲਿਆ ਕੇ ਪੁੱਠੀ ਉਨੀ ਹੀ ਕਰ ਲਾਂਗੇ, ਜੇ ਕਰਨਾ ਵੀ ਹੈ ਤਾਂ ਉਹ ਲੈਵਲ ਕਰਨਾ ਤਾਂ, ਜੇ ਮਾੜਾ ਮੋਟਾ ਥੱਲੇ ਨੀਵਾਂ ਹੋ ਜਾਊਗਾ ਤਾਂ ਕੋਈ ਗੱਲ ਨਹੀਂ।
ਢਾਲ ਢੂਲ ਲਾਉਣ। ਹਾਂ, ਤੇ ਫਿਰ ਕੋਰ ਕੂਰ ਵੀ ਪਾਉਂਦੇ ਕਿ ਆਹੀ ਮਿੱਟੀ ਚੱਲਦੀ ਹੈ?
ਹਾਂ, ਪਾ ਸਕਦੇ ਕੋਰ ਪਾ ਦੇ ਤਾਂ ਬੜਾ ਵਧੀਆ, ਫਿਰ ਝੋਨਾ ਵੀ ਲਾ ਸਕਦੇ ਹਾਂ ਆਪਾਂ।
ਅੱਛਾ, ਤੇ ਝੋਨੇ ਜੋ ਝੋਨੇ ਜੋਗੇ ਪਾਣੀ ਦੀ ਸਮੱਸਿਆ ਨਹੀਂ ਹੁੰਦੀ ਇੱਥੇ?
ਕੋਰ ਪਾ ਐਂ ਪਾਣੀ ਬਹੁਤ ਹੈ, ਪਾਣੀ ਮਿੱਠਾ, ਕੈਵਟੀ ਦਾ ਪਾਣੀ ਹੈ, ਚਾਲੀ ਫੁੱਟ ਤੋਂ ਪਾਣੀ ਆਉਂਦਾ।
ਅੱਛਾ, ਤੇ ਹੁਣ ਜਿਵੇਂ ਵੀ ਜਿਪਸਮ ਕਿਹਾ ਹਨਾ ਵੀ ਉਹ ਉਹ ਸਾਰੇ ਵਾਹਣਾਂ 'ਚ ਹੀ ਹੈਗਾ ਲਗਭਗ ਕਿ ਕਿਸੇ 'ਚ ਹੈਗਾ ਕਿਸੇ 'ਚ ਨਹੀਂ ਹੈਗਾ?
ਹੂੰ, ਇਹ ਕਿਸੇ ਕਿਸੇ ਚ ਹੈ, ਇਹ ਆਪਣੇ ਇੱਥੋਂ ਲੈ ਕੇ ਨਾ ਉਹ ਟਾਹਣੀ ਤੋਂ ਇੱਧਰ ਨੂੰ ਦਸ ਪੰਦਰਾਂ ਕਿਲੋਮੀਟਰ ਤੱਕ ਹੈਗਾ।
ਹੂੰ, ਤੇ ਇਹ ਫਿਰ ਪਤਾ ਕਿਵੇਂ ਲੱਗਦਾ ਵੀ?
ਇਹ ਕੋਈ ਧਾਰ ਜਾਂਦੀ ਹੈ ਜੀ, ਇਹਦੀ ਧਾਰਾਂ ਜਾਂਦੀਆਂ ਚੌੜੀਆਂ, ਉਹ ਧਾਰ ਚ ਐਂ ਲੰਮਾ ਜਾਈ ਜਾਊਗਾ, ਉਹ ਇੱਧਰ ਨਹੀਂ ਹੋਣਾ ਉੱਧਰ ਨਹੀਂ ਹੋਣਾ, ਐਂ ਆ ਜਾਂ ਟੇਢੀ ਵਿੰਗੀ ਧਾਰ ਟੱਪ ਗਈ, ਦੂਰ ਤੱਕ ਗਈ।
ਅੱਛਾ, ਥੱਲੇ ਨਹੀਂ। ਅੱਛਾ, ਤੇ ਉਹ ਬਾਈ ਫਿਰ ਤੁਹਾਨੂੰ ਹੁਣ ਕਿਵੇਂ ਪਤਾ ਵੀ ਇਹ ਕੋਈ ਮਸ਼ੀਨ ਨਾਲ ਚੈੱਕ ਚੁੱਕ ਕਰਦੇ ਆ?
ਚੈੱਕ ਇੱਥੇ ਕੱਢਿਆ ਜੀ।
ਹੋਇਆ ਵਾ ਚੈੱਕ ਤੁਹਾਡੇ?
ਹਾਂ ਹਾਂ, ਇਹ 'ਚ ਵੀ ਚੈੱਕ ਕਰਿਆ ਵਾ ਆਪਣੇ, ਹੈਗਾ ਹੈਗਾ।
ਹੈਗਾ? ਤੇ ਕਢਾਉਂਗੇ ਤੁਸੀਂ ਕਦੋਂ?
ਇਹ 'ਚ ਕਢਾਵਾਂਗੇ ਆਪਾਂ, ਇਹ 'ਚ ਕਢਾਵਾਂਗੇ ਥੋੜ੍ਹੇ ਟਾਈਮ ਨੂੰ।
ਨਹੀਂ ਤੁਹਾਨੂੰ ਕਾਹਲੀ ਨਹੀਂ ਵੀ ਖਜ਼ਾਨਾ ਨਾ ਪਿਆ ਕੱਢ ਲਈਏ?
ਸਾਨ ਸਾਨੂੰ ਐਂ ਲੱਗਦਾ ਰੇਟ ਵਧੀ ਜਾਂਦਾ, ਪਹਿਲਾਂ ਲੱਖ ਰੁਪਈਆ ਵਿੱਘਾ ਸੀ, ਫਿਰ ਦੋ ਲੱਖ ਹੋ ਗਿਆ, ਹੁਣ ਦਸ ਲੱਖ ਹੋ ਗਿਆ।
ਹਾਂ,
ਤਾਂ
ਦਸ ਲੱਖ ਰੁਪਏ ਵਿੱਘੇ ਦਾ, ਤੇ ਤੁਹਾਡੀ ਕਿੰਨੀ ਹੈ ਇੱਥੇ ਵਿੱਘੇ ਬੁੱਗੇ?
ਵਿੱਘੇ ਸਾਰੇ ਵੀਹ ਹੈ।
ਐ ਆਲਾ ਹੋ ਗਿਆ ਕਰੋੜਪਤੀ ਜੱਟ ਨੀ।
ਇਹ ਤਾਂ ਚੰਗੀ ਗੱਲਬਾਤ ਬਣ ਗਈ ਹੈ ਨਾ ਬਈ।
ਸਹੀ।
ਤੇ ਲੈ ਬਈ ਗੱਲ ਹੁਣ ਕਈ ਵੇਲਾ ਕਹਿੰਦਾ ਵੀ ਤੁਸੀਂ ਤਾਂ ਝੂਠ ਬੋਲਦੇ, ਤੁਸੀਂ ਐਵੇਂ ਵੀ ਮਾਰ ਦਿੰਦੇ ਆ। ਤੇ ਆ ਬਈ ਗੱਲ ਹੁਣ ਦੇਖ ਲਓ, ਆਹ ਟਿੱਬਾ ਤੁਹਾਨੂੰ ਮੈਂ ਦਿਖਾ ਦਿੰਦਾ ਜ਼ੂਮ ਕਰਕੇ ਵੀ ਬਈ। ਇਹ ਆਹ ਦੇਖ ਲਓ, ਆਹ ਵਾਹਣ ਹੈ ਤੇ ਇਹਦੇ ਅਗਲੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਟਿੱਬਾ ਹੈ। ਇਹ ਸੂਰਤਗੜ੍ਹ ਆਪਾਂ ਖੜੇ ਆਂਗੇ। ਪਿੰਡ ਦਾ ਨਾਂ ਕੀ ਸੀ ਬਈ ਇਹਦਾ?
ਜਾਣ ਕੇ ਦਸ ਵਾਰ।
ਜਾਨਕੀ ਦਾਸ। ਤੇ ਆਹ ਬਈ ਤੁਸੀਂ ਦੇਖ ਸਕਦੇ ਆ ਟਿੱਬੇ ਹੀ ਆ ਇੱਥੇ ਸਾਰੇ ਕਿਤੇ, ਪਰ ਉਹੀ ਆ ਵੀ ਪਰਮਾਤਮਾ ਨੇ ਨਾ ਕਹਿੰਦੇ ਵੀ ਜੋ ਵੀ ਕੁਝ ਬਣਾਇਆ ਸਿਸਟਮ ਸੋਚ ਸਮਝ ਕੇ ਬਣਾਇਆ, ਕਹਿੰਦੇ ਵੀ ਪੱਥਰਾਂ 'ਚ ਵੀ ਖਾਣ ਨੂੰ ਦਿੰਦਾ ਹੈ ਹਨਾ।
ਹਾਂ, ਤੇ ਜਿਪਸਮ ਆ ਜਿਹੜਾ, ਉਹ ਉਹਦੀ ਪੀਓਪੀ ਬਣਦੀ ਆਪਣੇ ਕੋਠੀਆਂ 'ਚ, ਪੀਓਪੀ ਨਹੀਂ ਬਣਦੀ, ਉਹ ਉਹਦੀ ਬਣਦੀ ਪੀਓਪੀ।
ਤਾਂ ਹਾਂ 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 ਉਹਦੀ ਬਣਦੇ,
ਜਿਹੜੇ ਰੰਗ ਡਿਜ਼ਾਈਨ ਬਣਦੇ ਸਾਰੇ ਇਹ ਇੱਥੋਂ ਹੀ ਗਏ ਡਿਜ਼ਾਈਨ, ਨਿਕਲ ਧਰਤੀ 'ਚੋਂ ਹੀ ਨਿਕਲਦਾ ਉੜੰਗਾ, ਇਹਦੇ ਹੀ ਬਣਦੇ ਆ।
ਹਾਂ ਅੱਛਾ ਇੱਥੋਂ ਹੀ ਜਾਂਦੇ ਆ, ਠੀਕ ਹੈ। ਤੇ ਲਓ ਬਈ ਹਨਾ ਵੀ ਜੇ ਪ੍ਰਮਾਤਮਾ ਨੇ ਟਿੱਬੇ ਬਣਾਏ ਤਾਂ ਉਹਨਾਂ ਦੇ ਵਿੱਚ ਵੀ ਉਹਨਾਂ ਲੋਕਾਂ ਵਾਸਤੇ ਵੀ ਕੁਛ ਨਾ ਕੁਛ ਸੋਚਿਆ ਹੈ, ਇਹਦੇ ਕੁਦਰਤ ਦੇ ਰੰਗ ਦਾਤੇ ਦੇ ਨਿਆਰੇ ਆ।
ਹਾਂਜੀ।
ਸੋ ਵੀਡੀਓ ਚੰਗੀ ਲੱਗੀ ਤਾਂ ਬਾਈ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰਕੇ ਗੱਲਬਾਤ ਦੱਸ ਦਿਓ ਤੇ ਆਪਾਂ ਨੂੰ ਫੋਲੋ ਕਰ ਲਓ, YouTube ਤੇ ਦੇਖ ਰਹੇ ਤਾਂ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।